ਆਹ ਮੇਨ ਬੰਦੇ ਆ ਇਹ ਟਾਂਗਰੇ ਤੋਂ ਵੀਰ ਮੇਰੇ। ਆਹ ਬਾਬਾ ਜੀ ਮਿਲਖਾ ਸਿੰਘ। ਭਰਾਵਾ, ਸਾਰਿਆਂ ਨੂੰ ਮਤਲਬ ਸੇਵਾ 'ਚ ਹਿੱਸਾ ਪਾਇਆ ਜਿਨ੍ਹਾਂ ਨੇ, ਉਹਨਾਂ ਦਾ ਨਾਂ ਲੈ ਜਾਂਦੇ ਆ। ਆਹ ਵੀਰ ਬਹੁਤ ਸੇਵਾ ਕੀਤੀ ਹੋਈ ਆ। ਆਹ ਵੀਰ ਨਾ ਜੱਗੇ ਬੋਸ ਨੂੰ ਵੀ ਕੱਟਣ ਡਏ ਆ। ਇਹਨਾਂ ਨੇ ਨਿਊ ਹੋਲੈਂਡ ਦੀ ਸਰਵਿਸ ਕੀਤੀ ਆ।
ਇਹ ਹੁਣ ਉਹ ਫੜਦਾ ਈ ਉਹ ਟਰੈਕਟਰ।
ਉਹ ਵੱਡੇ ਵੱਡੇ ਟਰੈਕਟਰ ਇਹ ਫੜਦੇ ਆ। ਹੈਂ? 36 30 ਲਾਗੇ ਕੋਈ ਵੀ ਨਹੀਂ ਆਇਆ।
ਨੂੰ ਦੇਤਾ ਸੀ।
ਆਹ ਮੁੰਡਾ ਆੜ੍ਹਤੀਆਂ ਦਾ ਡਿਆ ਸਰਵਿਸ ਕਰਨ, ਬਹੁਤ ਵਧੀਆ
ਕੰਮ ਕੁਮ ਕਰਾਉਣਾ ਇਹਦੇ ਆਪ ਆਵੇ ਨਾਲ।
ਆਹੋ, ਮਤਲਬ ਇਹਦੇ ਕੋਲ ਖਲੋ ਕੇ ਕਰਾਉਣਾ ਪੈਂਦਾ, ਇਹ ਕਈ ਵਾਰੀ ਨਟ ਪੁੱਠੇ ਸਿੱਧੇ ਵੀ ਖੋਲ੍ਹ ਦਿੰਦਾ ਦਾ।
ਠੀਕ ਵੀਰ ਜੀ। ਫ੍ਰੀ ਕਰ ਦਿੰਦਾ।
ਠੀਕ ਆ। ਉਹ ਵੀਰ ਨੂੰ ਦੇ ਦਿਓ।
ਉਹਨੂੰ ਫੜਾ ਇਹਨੂੰ।
ਲਾ ਬੱਚਾ।
ਭਈਆ, ਚਾਹ ਪੀ ਲੈ ਪਹਿਲਾਂ।
ਆ ਭਿੰਡਰ ਵੀਰ ਜੀ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਮੇਨ ਬੰਦੇ ਹੀ ਇਹੋ ਆ ਗਏ। ਵੇਖ ਲਓ ਪਾਣੀ ਕਿੰਨਾ ਨਿਕਲਣ ਡਿਆ ਫਿਲਟਰਾਂ ਦੇ ਵਿੱਚੋਂ। ਤਾਂਹੀਓ ਕਹਿੰਦਾ ਤੁਹਾਨੂੰ ਕਿ ਉਹ ਪਾਈਪਾਂ ਦੇ ਵਿੱਚ ਪਹਿਲਾਂ ਹੀ ਹੋਣਾ ਪਾਣੀ ਪੂਣੀ, ਪਹਿਲਾਂ ਹੀ ਡੀਜ਼ਲ ਡੂਜ਼ਲ ਉਹ ਆਇਆ ਤੇ ਹੁਣ ਵਾਹਿਗੁਰੂ, ਬਿਸਕੁਟ ਵੀ ਆ ਗਏ। ਓਹੋ, ਫੋਰਮੈਨ ਸਾਹਿਬ। ਆਹ ਸਾਡੇ ਮੇਨ ਬੰਦੇ ਆ, ਪਾਲਕੀ ਸਾਹਿਬ ਵੀ ਇਹਨਾਂ ਨੇ ਤਿਆਰ ਕੀਤੀ ਹੋਈ ਆ।
ਚਾਹ ਨਾ ਡੁਲਾ ਦਈਂ ਜੀ।
ਵੇਖ ਲਓ, ਇਹਨਾਂ ਦੀ ਮਿਹਰ ਦਾ ਸਦਕਾ ਪਾਲਕੀ ਸਾਹਿਬ ਵੀ ਇਹਨਾਂ ਵੱਲੋਂ ਹੀ ਆ।
ਇਹੋ ਲੈ ਕੇ ਆਏ ਆ, ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ, ਇਹਨਾਂ ਦੀ ਉਮਰ 110 ਸਾਲ ਹੋਵੇ, ਫੇਰ ਆਈਏ ਕਿਤੇ ਇਹਨਾਂ ਦੇ ਨਾਲ।
ਉਹ ਭਾਜੀ ਹੁਣ ਆ ਮਾਰੋ।
ਹੋਰ ਕੀ।
ਭਿੰਡਰ ਭਾਈ ਦੇ ਵਿਚਾਰ ਲਓ ਪਰੇ।
ਇਹ ਮੈਨੇਜਰ ਸਾਹਿਬ ਇਹੋ ਹੀ ਆ ਸਾਡੇ। ਬਾਕੀ ਬੇਨਤੀ ਇਹੋ ਹੀ ਆ ਵੀ ਟਰੈਕਟਰ ਬਹੁਤ ਆ ਹੋਰ ਵੀ, ਤੇ ਜੇ ਕਿਸੇ ਮਿਸਤਰੀ ਨੇ ਸੇਵਾ ਕਰਨੀ ਹੋਵੇ ਤਾਂ ਉਹ ਕਰ ਸਕਦਾ, ਫੋਨ ਆਈ ਜਾਣੇ ਆ, ਨੰਬਰ ਮੈਂ ਗਾਂਹ ਦੇ ਦੂੰਗਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਜੇ ਸਾਡੇ ਕੋਲ ਫੇਰ ਟਾਈਮ ਨਿਕਲਿਆ ਤੇ। ਆਪਾਂ ਇਹ ਗੱਲ ਮੰਨ ਲਓ ਵੀ ਕਹਿੰਦੇ ਨੇ ਵੀ ਜੇ ਕੋਸ਼ਿਸ਼ ਹੋਊਗੀ ਆਪਾਂ ਕਰ ਦਾਂਗੇ, ਕਿਉਂਕਿ ਇਹਦੇ ਨਾਲ ਨਿਰੇ ਹੀ ਪੈਸਿਆਂ ਦੀ ਸੇਵਾ ਨਹੀਂ, ਨਾਲ ਬੰਦੇ ਵੀ ਚਾਹੀਦੇ ਆ।
ਸੰਯੋਗ ਚਾਹੀਦਾ।
ਚਾਹੀਦੇ ਜ਼ਿੰਮੇਵਾਰ ਆ।
ਤੇ ਟਾਈਮ ਵੀ।
ਟਾਈਮ ਵੀ ਚਾਹੀਦਾ, ਚਾਹੀਦੇ ਜ਼ਿੰਮੇਵਾਰ ਆ ਵੀ ਜੇ ਆਪਾਂ ਖੋਲ੍ਹ ਕੇ ਜਾਂ ਨੁਕਸਾਨ ਕਰ ਦਈਏ ਕਿਸੇ ਦਾ, ਜ਼ਿੰਮੇਵਾਰੀ ਕੋਈ ਵੀ ਧੱਕਾ ਕਰ ਜਾਂਗੇ ਟਰੈਕਟਰ ਨਾਲ ਕਿਸੇ ਨਾਲ ਵੀ।
ਮੁੱਛਲਾਂ ਤੋਂ ਆ, ਸਾਰੀ ਜ਼ਿੰਮੇਵਾਰੀ ਸਮਝਦੇ ਆ।
ਪੂਰੀ ਜ਼ਿੰਮੇਵਾਰੀ ਐ ਵੀਰ, ਇੱਕ ਵੀਰ ਟਾਂਗਰੇ ਤੋਂ ਆ, ਸਾਰੇ ਹੀ ਜ਼ਿੰਮੇਵਾਰ ਬੰਦੇ ਆ ਵੀ ਕੋਈ ਹੈ ਨਹੀਂ ਹੁੱਲੜਬਾਜ਼ੀ ਵਾਲਾ ਵੀ ਹਾਂ, ਵੀ ਨੁਕਸਾਨ ਹੋ ਜੇ, ਕਿਉਂਕਿ ਜੇ ਹੁਣ ਸੇਵਾ ਹੀ ਕਰਨਾ ਹੈ ਤੇ ਦੁੱਗਣਾ ਨੁਕਸਾਨ ਕਰ ਗਏ, ਉਹਦਾ ਕੋਈ ਫਾਇਦਾ ਨਹੀਂ ਹੈ।
ਟਾਈਮ ਪਾਸ ਕਰਨ ਵਾਲਾ ਕੋਈ ਬੰਦਾ ਨਹੀਂ ਗਾ।
ਫਾਇਦਾ ਨਹੀਂ, ਸਹੀ ਗੱਲ ਭਾਜੀ।
ਕਿਉਂਕਿ ਆਪਾਂ ਕਿਸੇ ਦਾ ਨੁਕਸਾਨ ਕਰਨ ਆਈਏ 2-3 ਹਜ਼ਾਰ ਦਾ ਤੇ 50,000 ਦਾ ਨੁਕਸਾਨ ਕਰ ਗਏ ਤੇ ਚੰਗੀ ਗੱਲ ਨਹੀਂ ਆ।
ਦੇ ਕੇ ਜਾਣ ਡਏ ਆ ਵੀ ਟੋਕੇ ਟਾਕੇ ਚ ਪਾ ਲਿਓ, ਤੁਹਾਡਾ 1 ਰੁਪਈਏ ਦਾ ਨੁਕਸਾਨ ਨਾ ਵੀਰ ਜੀ ਹੋਵੇ।
ਕਿਉਂਕਿ ਆਪਾਂ ਕਾਲਾ ਤੇਲ ਵੀ ਕਈ ਆਪਣੇ ਵੀਰਾਂ ਦੇ ਵੀ ਥੱਲੇ ਡੋਲ੍ਹ ਦੋਏਂਗੇ ਵੀ ਤੁਹਾਡੇ ਕੰਮ ਆ ਸਕਦਾ ਵਾ। ਤੁਹਾਡੇ ਕੋਲ ਪੁਰਾਣਾ ਇੰਜਣ ਹੋਵੇ, ਉਹਦੇ ਚ ਵੀ ਆ ਜਾਣਾ ਕੰਮ।
ਬਾਕੀ ਜਿੰਨਾ ਵੀ ਆ ਤੇਲ ਤੋਂ ਪਹਿਲਾਂ ਹੀ ਪਾਣੀ ਨਿਕਲ ਆਉਂਦਾ, ਕੋਈ ਗੱਲ ਨਹੀਂ ਏਡਾ। ਤੇ ਨੋਜ਼ਲਾਂ ਖੋਲ੍ਹ ਕੇ ਕੋਈ ਵੀ ਜੇ ਕਿਸੇ ਨੇ ਵੀਰ ਨੇ ਆਪ ਵੀ ਕਰਨਾ ਹੋਵੇ ਤਾਂ ਤਰੀਕਾ ਥੋੜ੍ਹਾ ਜਿਹਾ ਦੱਸ ਦੇਣਾ, ਮਿਹਨਤ ਕਰਨੀ ਪੈਣੀ ਆ। ਨੋਜ਼ਲਾਂ ਹਿਲਾ ਕੇ ਪੁੱਟ ਕੇ ਥੋੜ੍ਹੀ ਮਿਹਨਤ ਕਰਨੀ ਪੈਣੀ, ਤਰੀਕਾ ਦੱਸ ਦਾਂਗੇ।
ਜੇ ਕੋਈ ਗੱਲਬਾਤ ਹੋਵੇ ਸਾਨੂੰ ਪੁੱਛ ਸਕਦਾ ਕਿਤੇ ਮੁਸ਼ਕਿਲ।
ਚਲੋ ਮਿਸਤਰੀ ਭਰਾਵਾਂ ਨੇ ਵੀ ਆਪਣੀ ਕਮਾਈ ਕਰਨੀ ਆ, ਉਹ ਵੀ ਚਲੋ ਆਪਣੇ ਹਿਸਾਬ ਨਾਲ ਕਰ ਜਾਣ। ਤੇ ਹਰ ਕੋਈ ਸੇਵਾ ਕਰਨ ਡਿਆ ਵਾ। ਤੇ ਬਾਕੀ ਆਪਾਂ ਟਰੈਕਟਰ ਸਟਾਰਟ ਕਰਕੇ
ਇੱਥੇ ਪਹੁੰਚ ਗਏ, ਪਰ ਸਾਡੇ ਕੋਲ ਟਾਈਮ ਨਹੀਂ ਹੋਣਾ।
ਹੁਣ ਸਾਡੇ ਕੋਲ ਟਾਈਮ ਹੈ ਨਹੀਂ ਆ, ਸ਼ਾਮਾਂ ਦੇ 4 ਵੱਜਣ ਵਾਲੇ ਆ, ਸਵੇਰ ਦੇ 5 ਵਜੇ ਦੇ ਉੱਠੇ ਆ ਤੇ ਕੱਲ੍ਹ ਦੇ ਅਸੀਂ 7 ਵਜੇ ਦੇ ਪਿੰਡੋਂ ਤੁਰੇ ਸੀ, ਚੱਲ ਤੋਂ ਚੱਲ ਹੀ ਆ। ਤੇ ਬਾਕੀ ਹੋਰ ਆਪਾਂ ਟਰੈਕਟਰ ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂ ਭਾਜੀ, ਕਿਹੜੇ ਪਿੰਡ ਪਹੁੰਚੇ ਆਪਾਂ?
ਅਸੀਂ ਪਿੰਡ ਪਹਿਲਾਂ ਇਹ ਘਣੀਕੇ ਬੇਟ।
ਹਾਂਜੀ।
ਠੀਕ ਹੈ ਜੀ, ਹੁਣ ਪਿੰਡ ਘੋਨੇਵਾਲ ਆਏ ਆ ਜੀ।
ਠੀਕ ਹੈ।
ਉੱਥੇ ਵੀ ਟਰੈਕਟਰ ਤਕਰੀਬਨ 22-23 ਕਰਕੇ ਆਏ ਆ, ਜਿਨ੍ਹਾਂ ਟਰੈਕਟਰਾਂ ਦੀਆਂ ਸਰਵਿਸਾਂ ਹੋਣ ਵਾਲੀਆਂ, ਜਿਨ੍ਹਾਂ ਟਰੈਕਟਰਾਂ ਦੇ ਇੰਜਣਾਂ ਦੇ ਵਿੱਚ ਪਾਣੀ ਪਿਆ ਵਾ।
ਠੀਕ ਆ।
ਜੋ ਜਿੰਨੀ ਕੁ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸਾਡੀ ਸੇਵਾ ਲਾਈ ਸੀ, ਓਨੀ ਕੁ ਸੇਵਾ ਅਸੀਂ ਸਾਰਿਆਂ ਜਣਿਆਂ ਵੀਰਾਂ ਨੇ ਰਲ ਮਿਲ ਕੇ ਬਹੁਤ ਬੜੇ ਹੁੰਮ ਹੁਮਾ ਕੇ ਨਿਭਾਈ ਆ। ਗਾਂਹ ਵੀ ਮਹਾਰਾਜ ਸੇਵਾ ਦਾ ਬਲ ਬਖਸ਼ੇ। ਹੁਣ ਅਸੀਂ ਆ ਪਿੰਡ ਘੋਨੇਵਾਲ, ਆ ਵੀਰ ਜੀ ਹੁਣਾਂ ਦਾ ਸਵਰਾਜ ਟਰੈਕਟਰ, ਠੀਕ ਹੈ, ਇਹਦੀ ਸਰਵਿਸ ਕੀਤੀ ਆ ਮੁਕੰਮਲ। ਆ ਪਾਣੀ ਵੇਖ ਲਓ, ਤੁਸੀਂ ਵੇਖ ਸਕਦੇ ਜੇ ਸਾਰਾ ਇਹਦੇ ਚੋਂ ਨਿਕਲਿਆ। ਗੇਅਰ 'ਚ ਵੀ ਪਾਣੀ ਸੀ, ਇੰਜਣ ਦੇ ਵਿੱਚ ਵੀ, ਪੰਪ ਦੇ ਵਿੱਚ ਵੀ ਤੇ
ਕਲੱਚ ਪਲੇਟ 'ਚ ਵੀ।
ਸਾਰਾ ਮੁਕੰਮਲ ਸਰਵਿਸ ਕਰਕੇ ਬਹੁਤ ਵਧੀਆ। ਵੀਰ ਦੇ ਵਿਊ ਵੀ ਤੁਹਾਨੂੰ ਦਵਾਂਗੇ। ਇੱਕ ਟਰੈਕਟਰ ਨੂੰ ਤੇਲ ਦਿੱਤਾ, ਸਾਹਮਣੇ ਗਰੀਬ ਟਰੈਕਟਰ ਹੈ ਭਾਜੀ ਹੁਣਾਂ ਦੇ, ਇਹਨਾਂ ਦੇ ਇੱਕ ਟਰੈਕਟਰ ਇਹਨਾਂ ਕੋਲ 575 ਆ ਭਰਾਵਾਂ ਦੇ ਕੋਲ, ਇਹਨਾਂ ਦੇ ਉਹਨੂੰ ਵੀ ਤੇਲ ਦਿੱਤਾ ਸਿਰਫ, ਕਿਉਂਕਿ ਉਹਨਾਂ ਦਾ ਸਮਾਨ ਮੁੱਕ ਚੁੱਕਾ ਹੈ ਸਾਡੇ ਕੋਲ। ਇੱਕ ਅਸੀਂ ਲੇਟ ਬਹੁਤ ਜ਼ਿਆਦਾ ਹੋ ਚੁੱਕੇ ਹਾਂ, 2 ਦਿਨ ਹੋ ਗਏ ਨੇ ਆਇਆਂ ਨੂੰ, ਤੇ ਥੋੜ੍ਹਾ ਜਿਹਾ ਇੱਧਰ ਲਾਈਟ ਲੂਟ ਦਾ ਪ੍ਰਬੰਧ ਵੀ ਨਹੀਂਗਾ, ਰਾਤ ਸੌਣ ਸਾਣ ਦਾ ਵੀ ਥੋੜ੍ਹਾ ਜਿਹਾ ਤੰਗੀ ਪੇਸ਼ੀ ਰਹੀ ਹੈ। ਚਲੋ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੱਦਾਂ ਵੀ ਆ, ਬਾਕੀ ਵੀਰ ਹੋਣਾਂ ਨੇ ਸੇਵਾ ਬਹੁਤ ਕੀਤੀ। ਇਹਨਾਂ ਵੀਰ ਹੋਣਾਂ ਵੀ ਚਾਹ ਪਾਣੀ ਦਾ ਪੂਰਾ ਪ੍ਰਬੰਧ ਰੱਖਿਆ। ਪਿੱਛੇ ਜਿੱਥੇ ਵੀਰਾਂ ਕੋਲ ਘਰੋਂ ਘਰੀ ਸਰਵਿਸ ਕਰਕੇ ਉਹਨਾਂ ਵੀਰਾਂ ਨੇ ਵੀ ਰੋਟੀ ਪਾਣੀ, ਚਾਹ ਪਾਣੀ ਦਾ ਪ੍ਰਬੰਧ ਬਹੁਤ ਵਧੀਆ ਰੱਖਿਆ। ਨਹੀਂ ਤੇ ਜਿੰਨਾ ਨੁਕਸਾਨ ਹੋਇਆ ਕਿਸੇ ਦਾ ਹੌਸਲਾ ਹੀ ਨਹੀਂ ਪੈਂਦਾ। ਕੋਈ ਭਈਆ ਹੁੰਦਾ, ਉਹਦੇ ਕੋਲ ਬੀੜੀ ਲੈਣ ਜੋਗੇ ਪੈਸੇ ਨਹੀਂ ਹੋਣੇ। ਵੀਰਾਂ ਦੇ ਫੇਰ ਪਨੀਰ ਦੀਆਂ ਭੁਰਜੀਆਂ ਖਵਾਈਆਂ ਸਾਨੂੰ। ਮਹਾਰਾਜ ਪਾਤਸ਼ਾਹ।
ਵੀਰਾਂ ਦੇ ਚੜ੍ਹਦੀ ਕਲਾ ਰੱਖੀ। ਤੇ ਆਪਣਾ ਭਾਜੀ ਟਰੈਕਟਰ 855 ਕਰਾਤੀ ਤਸੱਲੀ? ਠੀਕ ਆ, ਮਤਲਬ ਪਾਣੀ ਪੂਣੀ ਟਰੈਕਟਰ ਡੁੱਬਾ ਹੈ ਪੂਰਾ ਹੀ? ਪੂਰਾ ਡੁੱਬਾ ਸੀ। ਠੀਕ ਆ। ਤੇ ਬਾਕੀ ਪਿੱਛੇ ਕੰਧ ਵੀ ਦੀਂਹਦੀ ਆ ਪੂਰੀ, ਮਤਲਬ ਵੀ 5-6 ਫੁੱਟ ਤੱਕ ਪਾਣੀ ਆ ਗਿਆ ਸੀ। ਟਰੈਕਟਰ ਥੋੜ੍ਹਾ ਹੀ ਮਤਲਬ ਵੀ ਸਲੈਂਸਰ ਹੀ ਦੀਂਹਦਾ ਇਹਦਾ।
ਹਾਂਜੀ।
ਸਲੈਂਸਰ ਵੀ ਡੁੱਬ ਗਿਆ ਏ।
ਬਾਕੀ ਤੁਹਾਨੂੰ ਸਾਡਾ ਕੰਮ ਕਿੱਦਾਂ ਦਾ ਲੱਗਾ ਵੀਰ ਜੀ? ਬਹੁਤ ਵਧੀਆ ਤੁਹਾਨੂੰ ਲੱਗਾ ਜਾਂ ਕਿੱਦਾਂ ਦਾ ਲੱਗਾ, ਦੱਸੋ, ਵਿਊ ਦਿਓ ਆਪ। ਕਿਵੇਂ ਦਾ ਕੰਮ ਲੱਗਾ ਵੀਰ ਜੀ ਤੁਹਾਨੂੰ ਸਾਡੇ ਵੱਲੋਂ? ਤੁਹਾਡੇ ਕੋਲੋਂ ਕਿਸੇ ਟੀਮ ਨੇ, ਸਾਡੇ ਵੀਰ ਨੇ ਪੈਸਾ ਧੇਲਾ ਨਹੀਂ ਲਿਆ? ਚਲੋ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਇੱਕ ਚੀਜ਼ ਹੋਰ ਵਿਖਾ ਦਈਏ, ਵੀਡੀਓ ਤੁਸੀਂ ਆਮ ਵੇਖੀ ਹੋਣੀ ਆ ਡਰਮਾਂ ਦੀ।
ایتھے باپو جی تردے ڈرماں تے تہانوں نظر آئے، کہندے وی جٹ جگاڑی ہوندے، نال کسے نے ایہہ چیز لائی سی۔
صحیح گل آ۔
آہ جگاڑ جے اوہ۔
ٹھیک آ۔
ایتھے کہندے جٹ جگاڑی ہوندے، ایتھے بہہ کے تے چپو دے نال اپنا جیہڑا کوئی باہروں اندروں کڈھن دا ایہناں نے بہت سیوا کیتی آ۔ ہن وی ایہناں دا ٹریکٹر سامے گریوز بہت سیوا کرن ڈیا، دور دراڈیوں سامان کسے دا توڑی پٹھا چارہ ڈھون ڈئے آ۔ ویر جی آ وی بڑی سیوا کرن ڈئے آ۔
تے ایہہ ویر اپنا سونو ਵੀਰ ਪਿੰਡ ਬਟਾਰੀ ਤੋਂ ਤੇ ਇੱਧਰ ਡਰਾਈਵਰ ਵੀਰ ਪਿੰਡ ਭਿੰਡਰ ਤੋਂ ਆ, ਸਰੂਪ ਭਾਜੀ ਮੁੱਛਲ ਪਿੰਡ ਤੋਂ ਫੋਰਮੈਨ ਸਾਹਿਬ ਸਾਡੇ। ਉਹ ਸਾਡੀ ਟੀਮ ਦਾ ਸੋਨੂ ਭਾਜੀ ਮੈਨੇਜਰ ਸੀ, ਇਹ ਫੋਰਮੈਨ ਸਾਹਿਬ ਸੀ, ਸਾਰਾ ਹੀ ਕਰਤਾ ਧਰਤਾ ਇਹ ਸੀ। ਤੇ ਆਹ ਵੀਰ ਡਰਾਈਵਰ ਸਾਹਿਬ ਪਿੰਡ ਮੁੱਛਲ ਤੋਂ, ਇਹ ਗੱਡੀ ਦੀ ਸੇਵਾ ਨਾਲ ਕਰਦੇ ਤੇ ਨਾਲ ਟਰੈਕਟਰ ਦੀ ਵੀ ਜ਼ਿੰਮੇਵਾਰੀ ਕੋਈ ਵੀ ਕੰਮ ਦੀ ਆ। ਉਹ ਇਹਨਾਂ ਦਾ ਭਰਾ ਹੁਣ ਮੈਨੂੰ ਨਹੀਂ ਪਤਾ ਛੋਟਾ ਵਾ ਕਿ ਵੱਡਾ ਵਾ।
ਛੋਟਾ ਜੀ।
ਛੋਟਾ ਵਾ। ਤੇ ਕੀਤੀ ਬਹੁਤ ਸੇਵਾ, ਹਰ ਬੰਦੇ ਨੇ ਜ਼ਿੰਮੇਵਾਰੀ ਸਮਝੀ ਆ। ਆਹ ਵੀਰ ਵੀ ਬਹੁਤ, ਮੰਨ ਲਓ ਵੀ ਨਾਂਹ ਹੀ ਨਹੀਂ ਹੋਈ ਕਿਸੇ ਪਾਸਿਓਂ। ਆਹ ਨੂਨੇ ਪਿੰਡ ਤੋਂ ਵੀਰ ਵਪਾਰੀ ਆ, ਇੱਧਰ ਪਿੰਡ ਮੁੱਛਲ ਤੋਂ। ਕੀ ਵੀਰ ਤੇਰਾ ਨਾਂ?
ਸੁਖਚੈਨ।
ਸੁਖਚੈਨ। ਤੇ ਆਹ ਇੱਕ ਵੀਰ ਟਾਂਗਰੇ ਤੋਂ ਆ, ਵੇਖ ਲਓ। ਤੇ ਆਹ ਜੱਬੋਵਾਲ ਤੋਂ ਵੀਰ, ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਕੱਲ੍ਹ ਗਿਆਨ ਵੀਰ ਤੇ ਪ੍ਰਭ ਵੀਰ ਵੀ ਨਾਲ ਆਏ ਸੀ, ਕੁਛ ਵੀਰ ਸਾਡੇ ਨਾਲ ਵੇਰਕੇ ਤੋਂ ਸੀ। ਤੇ ਆਹ ਬਾਪੂ ਜੀ ਆ। ਤੇ ਬਾਕੀ ਆਪਾਂ ਸਮਾਨ ਵੇਖ ਲੈਨੇ ਆ। ਕਾਫੀ ਖਰਾਬ, ਮਤਲਬ ਡਰੰਮ ਬਾਹਰ ਪਏ ਆ। ਇਹ ਮਤਲਬ ਵੀ ਕਾਫੀ ਪਿੰਡ ਘੋਨੇਵਾਲ ਪਿੰਡ ਆ, ਕਾਫੀ ਨੁਕਸਾਨ ਹੋ ਗਿਆ ਵਾ ਅੰਦਰ। ਕਣਕ ਫੁੱਲ ਗਈ ਆ।
ਕਣਕ ਫੁੱਲਣ ਕਾਰਨ ਡਰੰਮ ਪਾਟੇ ਭਾਜੀ ਨੇ
ਹਾਂ, ਡਰੰਮ ਮਤਲਬ ਪਾਟ ਗਏ ਆ ਡਰੰਮ। ਇਹ ਵੇਖ ਲਓ ਵੀ ਆਪ ਨਹੀਂ, ਪਾਟ ਗਏ ਆ, ਕਣਕ ਫੁੱਲ ਗਈ ਸੀ। ਤੇ ਇਹ ਨਹੀਂ ਆ ਵੀ ਜੇ ਕੋਈ ਨੁਕਸ, ਠੀਕ ਆ। ਤੇ ਆਹ ਵੇਖੋ ਜੀ, ਆਹ ਹਾਲਾਤ ਹੋਏ। ਆਹ ਵੀਰ ਟਾਂਗਰੇ ਤੋਂ ਆ। ਤੇ ਬਾਕੀ ਲਾਗੇ ਬੰਨੇ ਨੁਕਸਾਨ ਬਹੁਤ ਹੋ ਗਿਆ ਵਾ। ਬਾਕੀ ਵੀਰ ਜਿੰਨੇ ਵੀ ਆ, ਵੀਡੀਓ ਬਣਾਉਣ ਦਾ ਮਕਸਦ, ਜਿੰਨੀਆਂ ਵੀਡੀਓ ਚੜ੍ਹਨਗੀਆਂ, ਸਾਡਾ ਇਹ ਆ ਵੀ ਕੋਈ ਵੀ ਭੈਣ ਭਰਾ ਸੇਵਾ ਕਰਨੀ ਚਾਹੁੰਦਾ ਵਾ, ਫੋਨ ਕਰ ਲੇ। ਵੀਰਾਂ ਦੇ ਫੋਨ ਬਹੁਤ ਆਏ ਸੀ ਟਰੈਕਟਰਾਂ ਦੀ ਸਰਵਿਸ ਕਰਾਉਣ ਕਰਕੇ। ਹੁਣ ਕੁਛ ਵੀਰਾਂ ਨੂੰ ਚਾਰ ਕੁ ਟਰੈਕਟਰਾਂ ਦੇ ਇਹੋ ਜਿਹੇ ਹੋਇਆ ਕੰਮ ਵੀ ਜਿਨ੍ਹਾਂ ਨੂੰ ਅਸੀਂ ਡੀਜ਼ਲ, ਉਹ ਦੂਜਾ, ਸੌਰੀ, ਆਇਲ ਦੇ ਦਿੱਤਾ ਸੀ ਵੀ ਟਾਈਮ ਘੱਟ ਹੋਣ ਕਰਕੇ। ਤੇ ਆਹ ਇਸ ਟਾਈਮ ਮਤਲਬ ਬੱਸ ਤੇ ਆਏ ਸੀ, ਪਾਲਕੀ ਸਾਹਿਬ ਬਣਾਈ ਸੀ, ਪਿੰਡ ਮੁੱਛਲ ਦੀ, ਪਿੰਡ ਵੱਲੋਂ ਸੰਗਤ ਵੱਲੋਂ ਸੇਵਾ ਕੀਤੀ ਸੀ। ਤੇ ਇਹਦੇ ਤੇ ਆਪਾਂ ਆਏ ਆ। ਛੋਟੀ ਗੱਡੀ ਤੇ ਜਿਹੜਾ ਰਾਹ ਸੀ ਉਹ ਮੁਸ਼ਕਲ ਸੀ ਲੰਘਣਾ।
ਤੇ ਹੁਣ ਸ਼ਾਮ ਦੇ 5 ਵੱਜ ਚੁੱਕੇ ਆ, ਤਰੀਕ 19 ਆ। ਹੈਂ? 6 ਵੱਜ ਗਏ ਆ, 6 ਹੀ ਵੱਜ ਗਏ, ਸਾਨੂੰ 2-3 ਘੰਟੇ ਲੱਗ ਜਾਣੇ ਆ। ਉਹਨਾਂ ਵਾਸਤੇ ਮਾਫੀ ਚਾਹਵਾਂਗੇ ਜਿਨ੍ਹਾਂ ਵੀਰਾਂ ਦੇ ਫੋਨ ਨਹੀਂ ਚੁੱਕੇ ਗਏ, ਫੋਨ ਦੀ ਰੇਂਜ ਨਹੀਂ ਆਉਂਦੀ। ਜੇ ਕੋਈ ਵੀਰ ਨੇ ਸੇਵਾ ਕਰਨੀ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਲੇ, ਕਿਉਂਕਿ ਵੀਰ ਸਾਨੂੰ ਫੋਨ ਕਰਦੇ ਰਹਿੰਦੇ ਆ ਬਾਅਦ ਚ ਵੀ। ਤੇ ਜੇ ਵੀਰ ਨਾਲ ਕਿਸੇ ਨਾਲ ਵੀ ਗੱਲਬਾਤ ਹੋਊਗੀ, ਆਪਾਂ ਗਾਂਹ ਦਾ ਗਾਂਹ ਨੰਬਰ ਦੇ ਦਾਂਗੇ ਇੱਕ ਦੂਜੇ ਨੂੰ। ਤੇ ਇੰਨੀ ਬੇਨਤੀ ਆ, ਜੇ ਮਹਾਰਾਜ ਨੇ ਮਤਲਬ ਸੇਵਾ ਕਰਨ ਦੀ ਆਗਿਆ ਬਖਸ਼ੀ ਤੇ ਕੋਈ ਪਤਾ ਨਹੀਂ ਫੇਰ ਦੁਬਾਰੇ ਵਿਚਾਰ ਬਣ ਜੇ, ਪਤਾ ਕੋਈ ਨਹੀਂ ਆ। ਇਹ ਵੀਰਾਂ ਦੀ ਸਲਾਹ ਨਾ ਬਿਲਕੁਲ ਨਾਲ ਜਿਹੜੇ ਵੀਰ ਆ ਨਾ, ਜੇ ਉਹ ਸਾਥ ਦੇਣਗੇ ਤੇ ਫੇਰ ਹੀ ਹੋਣੀ ਆ।